ਐਪਲ ਕੰਪਨੀ ਦੇ ਵੱਲੋਂ ਅੱਜ ਆਈਫੋਨ ਚੌਦਾਂ Pro launch ਕਰ ਦਿੱਤਾ ਗਿਆ ਤੇ ਇਸੇ ਦੇ ਚੱਲਦਿਆਂ ਅੱਜ ਜਲੰਧਰ ਦੇ ਵਿੱਚ ਇੱਕ ਮੋਬਾਈਲ ਸ਼ਾਪ ਦੇ ਉੱਤੇ ਹੰਗਾਮਾ ਵੀ ਵੇਖਣ ਨੂੰ ਮਿਲਿਆ। ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਜਲੰਧਰ ਦੇ ਬਾਹਰੀ ਇਲੈਕਟ੍ਰੋਨਿਕਸ ਦੀਆਂ ਨੇ, ਜਿੱਥੇ ਕਿ ਅੱਜ ਆਈਫੋਨ ਚੌਦਾਂ Pro launch ਹੁੰਦਿਆਂ ਹੀ ਹੰਗਾਮਾ ਦੇਖਣ ਨੂੰ ਮਿਲਿਆ। ਤੁਹਾਨੂੰ ਦੱਸ ਦਈਏ, ਇੱਥੇ ਇੱਕ ਵਿਅਕਤੀ ਦੇ ਵੱਲੋਂ ਇਹ ਆਰੋਪ ਲਗਾਏ ਗਏ ਕਿ ਉਸਨੇ ਦੋ ਹਜ਼ਾਰ ਰੁਪਇਆ ਦੇ ਕੇ ਇਸ ਫੋਨ ਨੂੰ ਬੁੱਕ ਕੀਤਾ ਸੀ, ਪਰ ਦੁਕਾਨਦਾਰ ਹੁਣ ਇਹ ਫੋਨ ਮੈਨੂੰ ਨਹੀਂ ਦੇ ਰਹੇ, ਜਦਕਿ ਇਹ ਫੋਨ ਬਲੈਕ ਦੇ ਵਿੱਚ ਵੇਚੇ ਜਾ ਰਹੇ ਨੇ। ਤਾਂ ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ, ਦੁਕਾਨਦਾਰ ਨੇ ਵੀ ਕੈਮਰੇ ਸਾਹਮਣੇ ਆ ਕੇ ਆਪਣਾ ਪੱਖ ਦਿੱਤਾ ਹੈ। ਇਸ ਮਾਮਲੇ ਨੂੰ ਸੁਲਝਾਉਣ ਦੇ ਲਈ ਪੁਲਿਸ ਵੀ ਮੌਕੇ ਦੇ ਉੱਤੇ ਪਹੁੰਚੀ ਸੀ। ਤਾਂ ਉਹ ਸਭ ਤੋਂ ਪਹਿਲਾਂ ਤੁਹਾਨੂੰ ਸੁਣਾ ਦਿੰਦੇ ਹਾਂ ਕਿ ਉਸ ਗ੍ਰਾਹਕ ਦਾ ਕੀ ਕਹਿਣਾ ਹੈ ਤੇ ਕਿਸ ਕਰਕੇ ਉਹ ਦੁਕਾਨ ਤੇ ਆ ਕੇ ਹੰਗਾਮਾ ਕਰ ਰਿਹਾ ਸੀ।
ਫੋਨ ਬੁੱਕ ਕਰਾਇਆ ਸੀ ਚੌਦਾਂ।
ਕਿਹੜਾ ਫੋਨ ਸੀਗਾ?
ਆਈਫੋਨ ਚੌਦਾਂ।
ਅੱਛਾ ਜੀ, ਕੀ ਹੋਇਆ ਹੁਣ?
ਆਈਫੋਨ ਚੌਦਾਂ Pro ਮੰਗਾਇਆ ਸੀਗਾ।
ਅੱਛਾ ਜੀ।
ਬੁਕਿੰਗ ਕਰਾਇਆ ਸੀ।
ਅੱਛਾ ਜੀ।
ਕਿੰਨੇ ਚਿਰ ਪਹਿਲਾਂ ਕਰਾਇਆ ਸੀ ਭਾਜੀ?
ਭਾਈ ਹੋ ਗਏ ਗਿਆਰਾਂ ਤਰੀਕ ਨੂੰ ਬੁੱਕ ਕਰਾਇਆ ਸੀ।
ਕਿੰਨੇ ਪੈਸੇ ਦੇ ਕੇ ਬੁੱਕ ਕਰਾਇਆ?
ਦੋ ਹਜ਼ਾਰ ਰੁਪਏ ਦੇ।
ਅੱਛਾ ਜੀ, ਫਿਰ ਹੁਣ ਕੀ ਮਾਮਲਾ?
ਤੇ ਹੁਣ ਕਹਿੰਦੇ ਨਹੀਂ ਹੈਗਾ ਜੀ ਫੋਨ।
ਅੱਛਾ ਜੀ।
ਜੇ ਫੋਨ ਨਹੀਂ ਹੈਗਾ ਇਹਨਾਂ ਕੋਲ, ਜੇ ਬੁਕਿੰਗ ਨਹੀਂ ਹੋਈ, ਜੇ ਆਇਆ ਨਹੀਂ ਫੋਨ, ਤੇ ਬੁਕਿੰਗ ਕਿਸ ਗੱਲ ਦੀ ਹੋਈ?
ਹਾਂ ਹਾਂ।
ਅਸੀਂ ਇਹ ਕਹਿੰਦੇ ਹਾਂ ਕਿ ਹਮ ਬੁਕਿੰਗ ਲਈ ਕਿਉਂ? ਜੇ ਮਿਲਣਾ ਹੀ ਕਹਿੰਦੇ, ਹੁਣ ਕਹਿੰਦੇ ਇੱਕੀ ਤਰੀਕ ਨੂੰ ਮਿਲੇਗਾ।
ਇਹਨਾਂ ਦਾ ਕੀ ਪੈਸੇ ਕਿੰਨੇ ਉੱਦਾਂ ਟੋਟਲ?
ਇੱਕ ਲੱਖ ਤੀਹ ਹਜ਼ਾਰ।
ਅੱਛਾ ਜੀ।
ਹਾਂਜੀ।
ਤੇ ਹੁਣ ਇਹ ਕੀ ਕਹਿੰਦੇ ਕੀ ਹੈ?
ਕਹਿੰਦੇ ਹੈ ਨਹੀਂ ਫੋਨ, ਇੱਕੀ ਤਰੀਕ ਨੂੰ ਆਏਗਾ।
ਤੇ ਤੁਸੀਂ ਕੀ ਚਾਹੁੰਦੇ?
ਤੇ ਜੇ ਇੱਕੀ ਤਰੀਕ ਨੂੰ ਨਾਰਮਲ ਮਾਰਕੀਟ 'ਚ ਮਿਲਣ ਲੱਗ ਪੈਣਾ, ਫਿਰ ਇਹਨਾਂ ਨੂੰ ਬੁਕਿੰਗ ਕਰਾਉਣ ਦਾ ਫਾਇਦਾ ਕੀ?
ਜਦੋਂ ਬੁਕਿੰਗ ਕਰਾਈ ਸੀ, ਕੀ ਗੱਲਬਾਤ ਹੋਈ ਸੀ ਤੁਹਾਡੇ ਨਾਲ?
ਗੱਲਬਾਤ ਇਹੀ ਹੋਈ ਸੀ ਕਿ ਸੋਲਾਂ ਤਰੀਕ ਨੂੰ ਮਿਲੇਗਾ ਫੋਨ ਤੁਹਾਨੂੰ। ਜਦੋਂ ਆਏਗਾ ਫੋਨ ਆਏਗਾ, ਸੋਲਾਂ ਤਰੀਕ ਨੂੰ ਫੋਨ ਆਏਗਾ।
ਕਿਹਨਾਂ ਵੱਲੋਂ ਕਹੀ ਗਈ, ਕਿਹਨਾਂ ਵੱਲੋਂ ਕਿਹਾ ਗਿਆ ਸੀ ਇਹ ਗੱਲ? ਕਿਹਨਾਂ ਵੱਲੋਂ ਕਹੀ ਗਈ ਸੀ ਇਹ ਗੱਲ?
ਐਪਲ ਦੇ ਪ੍ਰਿੰਸੀਪਲ ਵੱਲੋਂ ਬੰਦਾ ਵੱਖਰਾ, ਮਾਲਕ ਵੱਲੋਂ ਵੀ ਇਹ ਗੱਲ ਕਹੀ ਗਈ।
ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੋ?
ਸਾਨੂੰ ਫੋਨ ਚਾਹੀਦਾ।
ਅੱਛਾ ਜੀ। ਤੇ ਇਹ ਕੀ ਇਹ ਕੀ ਕਹਿੰਦੇ?
ਹਾਂ, ਫੋਨ ਚਾਹੀਦਾ ਸੀ। ਇਹ ਕਹਿੰਦੇ ਹੈ ਨਹੀਂ ਇਹ ਫੋਨ। ਸਾਨੂੰ ਕਹਿੰਦੇ ਇੱਕ ਸੌ ਅਸੀਂ ਇੱਕ ਸੌ ਅਠਾਈ ਬੁੱਕ ਕਰਾਇਆ, ਬਟ ਇਹ ਕਹਿੰਦੇ ਦੋ ਸੌ ਛਪੰਜਾ ਲੈ ਲਓ, ਦੋ ਸੌ ਛਪੰਜਾ ਜੀ ਬੀ ਵਾਲਾ ਲੈ ਲਓ।
ਅੱਛਾ।
ਇਹ ਸਾਨੂੰ ਦੂਸਰਾ ਮਾਡਲ ਦੇ ਦੇ ਰਹੇ ਆ ਕਿ ਉਸ ਤੋਂ ਮਹਿੰਗੇ ਵਾਲਾ, ਡੇਢ ਲੱਖ ਵਾਲਾ ਮਾਡਲ।
ਤੁਸੀਂ ਕੀ ਜਦ ਕਿ ਉਹਦੀ ਗੱਲ ਨਹੀਂ ਹੋਈ ਸੀ।
ਅਸੀਂ ਉਹ ਅਸੀਂ ਲੈਣਾ ਹੀ ਨਹੀਂ, ਕਿਉਂਕਿ ਇਹ ਬਲੈਕ ਉਹ ਮਹਿੰਗਾ ਆ ਤੇ ਬਲੈਕ ਪਲੱਸ ਬਲੈਕ 'ਚ ਦੇਣਾ ਇਹਨਾਂ ਨੇ।
ਅੱਛਾ ਜੀ।
ਹਾਂਜੀ, ਇਹ ਬਲੈਕ ਫੋਨ ਵੇਚਦੇ ਆ।
ਕਿੰਨੇ ਪੈਸੇ ਦਿੱਤੇ ਸੀ ਐਡਵਾਂਸ ਜਿਹੜੇ ਜਮ੍ਹਾਂ ਕਰਾਏ?
ਦੋ ਹਜ਼ਾਰ ਰੁਪਏ।
ਦੋ ਹਜ਼ਾਰ ਦੇ ਕੇ ਤੁਸੀਂ ਬੁੱਕ ਕਰਾਇਆ ਸੀ?
ਹਾਂਜੀ, ਰਸੀਦ ਹੈਗੀ ਸਾਡੇ।
ਕਿੰਨੇ ਦਿਨ ਪਹਿਲਾਂ ਬੁੱਕ ਹੋਇਆ?
ਛੇ ਦਿਨ ਹੋ ਗਏ ਭਾਜੀ।
ਅੱਛਾ ਜੀ।
ਛੇਵਾਂ ਦਿਨ ਅੱਜ ਚੱਲਦਾ ਪਿਆ। ਜੇ ਇਹਨਾਂ ਕੋਲ ਫੋਨ ਹੀ ਨਹੀਂ ਆਣਾ ਸੀਗਾ ਤਾਂ ਫਿਰ ਬੁੱਕ ਕਿਉਂ ਕਰਾਇਆ? ਬੁਕਿੰਗ ਲਈ ਕਿਉਂ ਗਏ?
ਇਸ ਤੋਂ ਬਾਅਦ ਦੁਕਾਨਦਾਰ ਨੇ ਵੀ ਕੈਮਰੇ ਸਾਹਮਣੇ ਆ ਕੇ ਆਪਣਾ ਪੱਖ ਦਿੱਤਾ ਹੈ।
ਅਹ ਤੁਸੀਂ ਇਹਨਾਂ ਦਾ ਪੱਖ ਸੁਣਿਆ। ਦੇਖੋ, ਕਸਟਮਰ ਸਾਡੇ ਲਈ ਰੱਬ ਦਾ ਰੂਪ ਹੁੰਦਾ ਹੈ ਔਰ ਅਸੀਂ ਕਸਟਮਰ ਦੀ ਕਦਰ ਕਰਦੇ ਹਾਂ, ਪਰ ਸਾਡੀ ਭਾਈ ਸਾਹਿਬ ਗੱਲ ਸਮਝਣ ਨੂੰ ਤਿਆਰ ਨਹੀਂ ਨੇ।
ਅਸਲ ਦੇ ਵਿੱਚ ਜੇ ਫੈਕਟ ਦਿਖਾਇਆ ਜਾਏ, ਮੈਂ ਤੁਹਾਨੂੰ ਪ੍ਰੂਫ ਦੇ ਸਕਦਾ, ਸਾਡੇ ਕੋਲ ਜੋ ਅੱਜ ਦਾ ਸਟਾਕ ਆਇਆ, ਤੁਸੀਂ ਚਾਹੇ ਬੈਕ ਐਂਡ ਤੇ ਵੀ ਚੈੱਕ ਕਰਾ ਸਕਦੇ ਹੋ। ਹੁਣ ਇਹ ਬੇਵਜ੍ਹਾ ਇੱਕ ਡਿਸਪਿਊਟ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਤਾ ਨਹੀਂ ਕਿਉਂ ਇਹਨਾਂ ਦੇ ਦਿਮਾਗ 'ਚ ਇੱਦਾਂ ਦਾ ਚੱਲ ਰਿਹਾ ਹੈ। ਅਸੀਂ ਨਾ ਕੋਈ ਬਲੈਕ 'ਚ ਕਰਦੇ ਹਾਂ, ਅਸੀਂ ਜੋ ਰੇਟ ਹੈ ਕੰਪਨੀ ਦਾ ਆਊਟਲੈਟ ਹੈ, ਐਪਲ ਦਾ ਐਪਲ ਦਾ ਆਊਟਲੈਟ ਹੈ ਔਰ ਐਪਲ ਦੇ ਆਊਟਲੈਟ ਤੇ ਕੰਪਨੀ ਦਾ ਹੀ ਬੰਦਾ ਖੜਾ ਹੈ। ਅਗਰ ਅਸੀਂ ਬਲੈਕ ਕਰਾਂਗੇ, ਸਾਡਾ ਇਹ ਸਾਰਾ ਕੈਂਸਲ ਹੋ ਜਾਏਗਾ ਐਪਲ ਦਾ ਸਟੋਰ। ਅਸੀਂ ਇਸ ਕਰਕੇ ਇਸ ਕੰਮ ਨੂੰ ਨਹੀਂ ਤਵੱਜੋ ਦਿੰਦੇ। ਇਹਨਾਂ ਦੇ ਦਿਮਾਗ ਦੇ ਵਿੱਚ ਇਹ ਚੱਲ ਰਿਹਾ ਕਿ ਸ਼ਾਇਦ ਅਸੀਂ ਬਲੈਕ ਕਰਕੇ ਵੇਚਣਾ। ਮੈਂ ਕਹਿੰਦਾ ਕੋਈ ਵੀ ਬੰਦਾ ਕੋਈ ਵੀ ਬੰਦਾ ਖੜਾ ਕਰਦੇ, ਸ਼ਾਮ ਤੱਕ ਖੜਾ ਰਹੇ, ਅਗਰ ਸਾਡੇ ਕੋਲ ਸਾਡੇ ਬਿੱਲ ਦੇ ਵਿੱਚ ਕੁਛ ਅਗਰ ਇਦਾਂ ਦਾ ਪਾਇਆ ਜਾਵੇ, ਜਦੋਂ ਜੋ ਕਹੋ ਜ਼ਿੰਮੇਵਾਰ ਹੈ।
Bureau report, live Punjabi T V.
Live Punjabi T V ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi Tv ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।